ਪਰ ਮਾਰ ਨੂੰ ਛੱਕਾ ਮਾਰਨਾ ਅੱਖੀ ਗੱਲ ਹੈ। ਉਹ ਵਾਹ। ਉਹ ਤਾੜੀ ਵਾਲਾ ਬੱਲੇਸ ਤਾਂ ਮੈਚ ਤੱਕ ਇੱਕ ਵਾਰ ਛੱਡ ਗਿਆ ਗਰੇ। ਨਹੀਂ ਨਹੀਂ ਸਾਹਿਬ ਕਾਪਿਆ ਨਹੀਂ ਵੀ ਸਾਹਿਬ। ਆਣੀ ਬਲਕੀ ਮਾਨਾ ਸਾਹਮਣੇ ਵੇਖੋ ਮੁੰਡੇ ਨੇ ਕਦੇ ਛੱਕਾ ਮਾਰਿਆ। ਇਹਦਾ ਕਾਪਾ ਨਾ ਉਹ ਤੇ ਮੁੰਡਾ ਬਰਾੜਾ ਹੈ। ਵਾਲੇ ਜੀ

ਸਾਰੇ 6 ਕਹਿੰਦੇ ਖੇਡ ਗਰਾਊਂਡ ਦੇ ਵਿੱਚ ਐਲੀ ਭਾਈ ਟੀਮਾਂ ਬਿਨਾ ਐਂਟਰੀ ਦੇ ਕੇ ਬਾਗ ਲਿਆ ਗਏ ਮਾੜੀ ਗੱਲ ਹੈ ਪਰਮਾਨ ਦੇ ਕਹਿੰਦੇ ਨੇ ਧਰਮਪੁਰ ਦੀ ਟੀਮ ਬਿਨਾ ਐਂਟਰੀ ਦੇ ਕੇ ਜਿਹੜੀ ਬਾਕੀ ਹੈ ਖਾੜੀ ਗੱਲ ਹੈ ਮੇਰੀ ਬੇਨਤੀ ਹੈ ਇਹਦਾ ਵਾਖ ਰਿਹਾ ਦਰੋ ਬਾਲ ਪੈ ਗਈ ਹੈ ਸਾਹਮਣੇ ਕੱਪ ਹੈ ਆਹ ਤੋਰ ਇੱਕ ਤਾੜੀ ਮਾਰ ਲੋ ਕਾਕਾ ਦੇ ਆਉਂਦੇ ਯਾਰ ਬੱਲੇ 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 ਕਿਦਾ ਇਹੰਤਾ ਕਰ ਦੇ ਕਰ ਦੇ ਯਾਰ 500 ਦੇਣਾ ਪੁੱਛੋ ਵਾਲਿਆ ਜੇ ਇਹਨੂੰ ਆਊਟ ਕਰਕੇ ਨਿੰਮ ਤੇ ਚੜੇ ਨਾ ਤੈਨੂੰ 500 ਦੇਣਾ ਪੁੱਛੋ ਵਾਲਿਆ ਪਰਵੰਨ ਕਹਿੰਦੇ ਨੇ ਕਿੰਦਾ ਜੂਰਸ ਕਹਿੰਦਾ ਤੈਨੂੰ 500 ਦੇਣਾ ਹੈ नौ हज़ार चोवीह खपड़े में ਆ ਰਹੀ ਹੈਗੀ ਆਰ ਸਤੂ ਦੀ ਲੈ ਵੀ ਸਤੂ ਕੋਰ ਯਾਰਾ ਹੋਰ ਆ ਰਹੀ ਹੈਗੇ ਬਾਈ ਸ਼ੀਆ ਜੀ ਵਾਹ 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 ਕਮਾਲ ਕਮਾਲ ਹੋ ਗਈ ਹੈ ਉਹ ਕਾਬੇ ਦਾ ਕੰਮ ਲੋੜਦਾ ਤਾੜੀ ਮਾਰ ਦਿਓ ਬਾਈਓ ਲੈ ਓਏ ਕਾਬਿਆਂ ਬੱਲੇ ਓਏ ਕਾਬਿਆਂ ਨਹੀਂ ਰੀਸਾ ਲਾਓ ਬਾਲ ਕਹਿੰਦੇ ਫੇ ਆ ਬੱਲੇ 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 ਪੰਜੇ ਵਾਲਾ 6 ਬਾਕੀਆਂ ਪੰਜੇ ਵਾਲਾ 6 ਬਾਕੀਆਂ ਆਹ ਓਏ ਕਾਕਿਆ ਵਾਹ ਓਏ ਕਾਕਿਆ ਹੈ ਵਧੀਆ ਹਿੱਟ ਲਾ ਬਾਲ ਪੈ ਗਈ ਹੈ ਗੁੱਲੋ ਖੇੜੇ ਦਾ ਕਾਪਾ ਕਮਾਲ ਕਰ ਗਿਆ ਗੁੱਲੋ ਖੇੜੇ ਵਾਲਾ ਕਾਪਾ ਕਮਾਲ ਕਰ ਗਿਆ ਮੇਰੇ ਪੰਜਾਬੀ ਵੀਡੀਓ ਅਭੀ ਛੱਕਾ ਤਾੜੀ ਮਾਰ ਦਿਓ ਬਾਪੇ ਬਾਈ ਓਏ ਹਾਂਜੀ ਸੋਨੂੰ ਤਾੜੀ